ਕੀ ਤੁਸੀਂ ਕਦੀ ਸੋਚਿਆ ਕਿ ਲੋਕ ਤੁਹਾਨੂੰ ਹਲਕੇ ਵਿੱਚ ਕਿਉਂ ਲੈਂਦੇ ਨੇ? ਕਿਉਂ ਤੁਹਾਡੀ ਕਦਰ ਨਹੀਂ ਕਰਦੇ? ਕੀ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਡੀ ਇੱਜ਼ਤ ਕਰਨ, ਤੁਹਾਡੀ ਅਹਿਮੀਅਤ ਸਮਝਣ ਅਤੇ ਤੁਹਾਨੂੰ ਕਦੇ ਵੀ ਇਗਨੋਰ ਨਾ ਕਰਨ? ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ। ਅੱਜ ਅਸੀਂ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਤੁਸੀਂ ਆਪਣੀ ਵੈਲਿਊ ਵਧਾ ਸਕਦੇ ਹੋ, ਕਿਵੇਂ ਤੁਸੀਂ ਆਪਣੇ ਆਪ ਨੂੰ ਬੇਮਿਸਾਲ, ਬੇਮੁੱਲਾ ਇਨਸਾਨ ਬਣਾ ਸਕਦੇ ਹੋ। ਇਹ ਵੀਡੀਓ ਤੁਹਾਨੂੰ ਨਾ ਸਿਰਫ ਲੋਕਾਂ ਦੀਆਂ ਨਜ਼ਰਾਂ ਵਿੱਚ ਕੀਮਤੀ ਬਣਾਵੇਗੀ, ਸਗੋਂ ਆਪਣੀ ਨਜ਼ਰ ਵਿੱਚ ਵੀ ਤੁਹਾਡੀ ਕੀਮਤ ਵਧਾ ਦੇਵੇਗੀ। ਤਾਂ ਫਿਰ ਸ਼ੁਰੂ ਕਰੀਏ। ਸਭ ਤੋਂ ਪਹਿਲਾ ਨੰਬਰ, ਖੁਦ ਦੀ ਕਦਰ ਕਰੋ। ਅਸੀਂ ਹਮੇਸ਼ਾ ਇਹ ਤਾਂ ਚਾਹੁੰਦੇ ਹਾਂ ਕਿ ਲੋਕ ਸਾਨੂੰ ਰਿਸਪੈਕਟ ਦੇਣ, ਸਾਡੀ ਵੈਲਿਊ ਕਰਨ, ਪਰ ਕਦੇ ਆਪਣੇ ਆਪ ਤੋਂ ਇਹ ਪੁੱਛਿਆ ਕਿ ਕੀ ਮੈਂ ਖੁਦ ਆਪਣੀ ਵੈਲਿਊ ਕਰਦਾ ਵੀ ਹਾਂ? ਸੋਚੋ, ਕਿੰਨੀ ਵਾਰੀ ਤੁਸੀਂ ਆਪਣੀਆਂ ਹੀ ਜ਼ਰੂਰਤਾਂ ਨੂੰ ਨਜ਼ਰ ਅੰਦਾਜ਼ ਕੀਤਾ ਹੈ? ਕਿੰਨੀ ਵਾਰ ਆਪਣੀਆਂ ਪਸੰਦ ਨਾਪਸੰਦ ਨੂੰ ਪਿੱਛੇ ਸੁੱਟ ਦਿੱਤਾ? ਕਿੰਨੀ ਵਾਰ ਕਿਸੇ ਹੋਰ ਦੀ ਇੱਕ ਗੱਲ ਤੇ ਆਪਣਾ ਕੀਮਤੀ ਸਮਾਂ ਕੁਰਬਾਨ ਕਰ ਦਿੱਤਾ? ਮੰਨ ਲਓ ਤੁਸੀਂ ਕੋਈ ਜ਼ਰੂਰੀ ਕੰਮ ਕਰ ਰਹੇ ਹੋ ਅਤੇ ਕੋਈ ਆਣ ਕੇ ਤੁਹਾਨੂੰ ਰੁਕਾਵਟ ਪਾ ਦਿੰਦਾ ਹੈ ਅਤੇ ਤੁਸੀਂ ਬਿਨਾਂ ਸੋਚੇ ਉਸਦੇ ਕੰਮ ਲਈ ਆਪਣਾ ਕੰਮ ਛੱਡ ਦਿੰਦੇ ਹੋ। ਉੱਥੇ ਕੀ ਸੰਕੇਤ ਦੇ ਰਹੇ ਹੋ? ਇਹੀ ਕਿ ਮੇਰਾ ਸਮਾਂ, ਮੇਰਾ ਕੰਮ, ਮੇਰੀਆਂ ਜ਼ਰੂਰਤਾਂ, ਇਹ ਸਭ ਦੂਜਿਆਂ ਤੋਂ ਘੱਟ ਮਹੱਤਵਪੂਰਨ ਨੇ। ਇੱਥੇ ਵੀ ਤੁਹਾਡੀ ਖੁਦ ਦੀ ਵੈਲਿਊ ਡਿੱਗ ਜਾਂਦੀ ਹੈ। ਜੇ ਤੁਸੀਂ ਹੀ ਖੁਦ ਨੂੰ ਪਹਿਲ ਨਹੀਂ ਦਿੰਦੇ, ਤਾਂ ਫਿਰ ਹੋਰ ਕਿਸੇ ਤੋਂ ਕਿਵੇਂ ਉਮੀਦ ਕਰ ਸਕਦੇ ਹੋ ਕਿ ਉਹ ਤੁਹਾਡੀ ਇੱਜ਼ਤ ਕਰੇਗਾ? ਦੂਜਾ ਨੰਬਰ, ਆਪਣੇ ਬਾਰੇ ਨੈਗੇਟਿਵ ਨਾ ਬੋਲੋ। ਕੀ ਕਦੇ ਤੁਸੀਂ ਕਿਸੇ ਅਜਿਹੇ ਇਨਸਾਨ ਨੂੰ ਦੇਖਿਆ ਹੈ ਜੋ ਹਰ ਵੇਲੇ ਆਪਣੇ ਬਾਰੇ ਕੁਝ ਨਾ ਕੁਝ ਮਾੜਾ ਬੋਲਦਾ ਰਹਿੰਦਾ ਹੈ? ਮੈਂ ਤਾਂ ਫੇਲ ਬੰਦਾ ਹਾਂ, ਮੇਰੇ ਕੋਲ ਕੁਝ ਵੀ ਨਹੀਂ ਠੀਕ ਹੁੰਦਾ, ਮੈਂ ਬਹੁਤ ਆਲਸੀ ਹਾਂ, ਮੈਂ ਆਪਣੀਆਂ ਭਾਵਨਾਵਾਂ ਤੇ ਕਾਬੂ ਨਹੀਂ ਪਾ ਸਕਦਾ। ਸੱਚੇ ਦਿਲ ਨਾਲ ਦੱਸਿਓ ਕਿ ਤੁਸੀਂ ਅਜਿਹੇ ਬੰਦੇ ਨੂੰ ਰਿਸਪੈਕਟ ਦੇ ਸਕਦੇ ਹੋ? ਕੀ ਇਦਾਂ ਦੇ ਇਨਸਾਨ ਨੂੰ ਕੋਈ ਵੈਲਿਊ ਦੇਵੇਗਾ? ਇਨਸਾਨ ਅਸਲ ਵਿੱਚ ਉਹੀ ਹੁੰਦਾ ਹੈ ਜੋ ਉਹ ਆਪਣੇ ਬਾਰੇ ਸੋਚਦਾ ਅਤੇ ਬੋਲਦਾ ਹੈ। ਜੇ ਤੁਸੀਂ ਆਪਣੇ ਆਪ ਨੂੰ ਘੱਟ ਦਿਖਾਉਂਦੇ ਰਹੋਗੇ, ਦੁਨੀਆ ਤੁਹਾਨੂੰ ਕਦੇ ਵੱਧ ਨਹੀਂ ਦੇਵੇਗੀ। ਇਹ ਗੱਲ ਬਿਲਕੁਲ ਸਾਫ਼ ਹੈ। ਜਦੋਂ ਤੁਸੀਂ ਲੋਕਾਂ ਦੇ ਸਾਹਮਣੇ ਆਪਣੀਆਂ ਕਮੀਆਂ, ਆਪਣੇ ਨੈਗੇਟਿਵ ਪੱਖ ਹੀ ਗਿਣਾਉਂਦੇ ਰਹੋਗੇ, ਤਾਂ ਅਸਲ ਵਿੱਚ ਤੁਸੀਂ ਆਪਣੀ ਖੁਦ ਦੀ ਵੈਲਿਊ ਘਟਾ ਰਹੇ ਹੋਵੋਗੇ। ਸਾਡਾ ਦਿਮਾਗ ਇੱਕ ਗੱਲ ਬਹੁਤ ਗਹਿਰਾਈ ਨਾਲ ਸੁਣਦਾ ਹੈ। ਤੁਸੀਂ ਆਪਣੇ ਬਾਰੇ ਕੀ ਕਹਿੰਦੇ ਹੋ? ਜਦੋਂ ਤੁਸੀਂ ਆਪਣੇ ਖਿਲਾਫ ਨੈਗੇਟਿਵ ਟੋਕ ਕਰਦੇ ਹੋ, ਇਹ ਸਾਰੀਆਂ ਗੱਲਾਂ ਸਿੱਧੀਆਂ ਸਬਕੌਂਸ਼ੀਅਸ ਮਾਈਂਡ ਵਿੱਚ ਜਾ ਕੇ ਬਹਿ ਜਾਂਦੀਆਂ ਹਨ। ਇਸ ਨਾਲ ਕੀ ਹੁੰਦਾ? ਤੁਹਾਡਾ ਸੈਲਫ ਇਸਟੀਮ ਡਿੱਗਦਾ ਹੈ, ਮਨੋਬਲ ਘਟਦਾ ਹੈ। ਹੌਲੀ-ਹੌਲੀ ਤੁਸੀਂ ਆਪਣੇ ਆਪ ਨੂੰ ਵੀ ਘੱਟ ਸਮਝਣ ਲੱਗ ਪੈਂਦੇ ਹੋ। ਸਾਈਕੋਲੋਜੀ ਦਾ ਸਾਫ਼ ਕਹਿਣਾ ਹੈ, ਜੇ ਤੁਸੀਂ ਆਪਣੇ ਬਾਰੇ ਮਾੜਾ ਬੋਲਦੇ ਹੋ ਤਾਂ ਤੁਸੀਂ ਖੁਦ ਹੀ ਆਪਣੇ ਆਪ ਨੂੰ ਕਮਜ਼ੋਰ ਕਰ ਰਹੇ ਹੋ। ਉੱਪਰੋਂ ਜਦੋਂ ਤੁਸੀਂ ਆਪਣੀਆਂ ਹੀ ਕਮੀਆਂ ਲੋਕਾਂ ਅੱਗੇ ਬਿਆਨ ਕਰਦੇ ਹੋ ਤਾਂ ਦੋ ਚੀਜ਼ਾਂ ਹੁੰਦੀਆਂ ਹਨ।
ਜਾਂ ਸਾਹਮਣੇ ਵਾਲਾ ਤੁਹਾਡੇ ਤੇ ਤਰਸ ਮਹਿਸੂਸ ਕਰਦਾ ਹੈ, ਜਾਂ ਫਿਰ ਉਹ ਇਹ ਸੋਚਦਾ ਹੈ, ਇਹ ਬੰਦਾ ਤਾਂ ਆਪਣੇ ਆਪ ਦੀ ਇੱਜ਼ਤ ਨਹੀਂ ਕਰਦਾ। ਯਾਦ ਰੱਖੋ, ਜੋ ਇਨਸਾਨ ਸੱਚਮੁੱਚ ਕੀਮਤੀ ਹੁੰਦਾ ਹੈ, ਉਸ ਦਾ ਭਰੋਸਾ ਉਸ ਦੀ ਬੋਲਚਾਲ ਵਿੱਚ ਹੁੰਦਾ ਹੈ। ਉਹ ਆਪਣੇ ਆਪ ਨੂੰ ਕਦੇ ਵੀ ਮਾੜਾ ਨਹੀਂ ਕਹਿੰਦਾ, ਕਿਉਂਕਿ ਉਹ ਜਾਣਦਾ ਹੈ ਕਿ ਉਸ ਦੀ ਵੈਲਿਊ ਕੀ ਹੈ। ਨੰਬਰ 3, ਆਪਣੇ ਮੂੰਹੋਂ ਮੀਆਂ ਮਿੱਠੂ ਨਾ ਬਣੋ। ਕਈ ਵਾਰ ਅਸੀਂ ਸੋਚਦੇ ਹਾਂ ਕਿ ਜੇ ਅਸੀਂ ਆਪਣੀਆਂ ਸਫਲਤਾਵਾਂ ਦਾ ਜ਼ਿਕਰ ਨਹੀਂ ਕਰਾਂਗੇ ਤਾਂ ਲੋਕਾਂ ਨੂੰ ਸਾਡੀ ਅਹਿਮੀਅਤ ਨਹੀਂ ਪਤਾ ਲੱਗੇਗੀ। ਪਰ ਇੱਥੇ ਇੱਕ ਬਹੁਤ ਵੱਡੀ ਗੱਲ ਹੈ, ਜੇ ਤੁਸੀਂ ਆਪਣੀ ਪ੍ਰਸ਼ੰਸਾ ਆਪਣੀ ਹੀ ਜ਼ਬਾਨ ਨਾਲ ਕਰਦੇ ਰਹੋਗੇ, ਜੇ ਤੁਸੀਂ ਹਰ ਜਗ੍ਹਾ ਆਪਣੀਆਂ ਹੀ ਪ੍ਰਾਪਤੀਆਂ ਦੇ ਢੋਲ ਪਿੱਟਦੇ ਰਹੋਗੇ, ਤਾਂ ਲੋਕ ਤੁਹਾਨੂੰ ਸਫਲ ਨਹੀਂ, ਘਮੰਡੀ, ਹੰਕਾਰੀ ਅਤੇ ਸ਼ੋਬਾਜ਼ ਬੰਦੇ ਵਜੋਂ ਦੇਖਣਾ ਸ਼ੁਰੂ ਕਰ ਦੇਣਗੇ। ਉਹ ਸਾਰੀਆਂ ਸਫਲਤਾਵਾਂ ਜਿਹੜੀਆਂ ਤੁਹਾਨੂੰ ਕੀਮਤੀ ਬਣਾਉਂਦੀਆਂ ਹਨ, ਉਹਨਾਂ ਦੀ ਚਮਕ ਇਸ ਇੱਕ ਆਦਤ ਕਾਰਨ ਫਿੱਕੀ ਪੈ ਜਾਂਦੀ ਹੈ। ਅਸਲ ਕੀਮਤ ਉਸ ਦੀ ਹੁੰਦੀ ਹੈ ਜਿਸ ਦੀ ਸਫਲਤਾ ਉਸ ਦੇ ਵੱਲੋਂ ਨਹੀਂ, ਲੋਕਾਂ ਵੱਲੋਂ ਬੋਲਦੀ ਹੈ। ਮੈਂ ਤੁਹਾਨੂੰ ਇੱਥੇ ਇੱਕ ਅਸਲ ਜ਼ਿੰਦਗੀ ਦੀ ਉਦਾਹਰਣ ਦਿੰਦੀ ਹਾਂ। ਇੱਕ ਲੜਕਾ ਹੁੰਦਾ ਹੈ ਰਵੀ, ਜੋ ਆਪਣੀ ਮਿਹਨਤ, ਆਪਣੇ ਦਿਮਾਗ ਅਤੇ ਆਪਣੀ ਲਗਨ ਨਾਲ ਆਪਣਾ ਕਾਰੋਬਾਰ ਖੜਾ ਕਰਦਾ ਹੈ ਅਤੇ ਵਾਕਈ ਉਹ ਕਾਬਲ ਬੰਦਾ ਹੁੰਦਾ ਹੈ। ਉਸਨੇ ਕਾਫੀ ਤਰੱਕੀ ਕੀਤੀ ਹੁੰਦੀ ਹੈ, ਪਰ ਸਮੱਸਿਆ ਕਿੱਥੇ ਆਉਂਦੀ ਹੈ? ਜਦੋਂ ਵੀ ਉਸਦੇ ਦੋਸਤ ਮਿੱਤਰ ਉਸ ਨੂੰ ਮਿਲਦੇ, ਉਹ ਹਮੇਸ਼ਾ ਆਪਣੀਆਂ ਸਫਲਤਾਵਾਂ ਦੇ ਢੋਲ ਪਿੱਟਣ ਲੱਗ ਜਾਂਦਾ। ਯਾਰ, ਮੈਂ ਤਾਂ ਇੰਨੇ ਪੈਸੇ ਕਮਾਉਂਦਾ, ਮੇਰੇ ਕੋਲ ਇਹ ਗੱਡੀ ਹੈ, ਉਹ ਵੀ ਜਿਸ ਦੀ ਪੂਰੇ ਸ਼ਹਿਰ ਵਿੱਚ ਕਮੀ ਹੈ, ਮੈਂ ਤਾਂ ਐ ਆ, ਮੈਂ ਤਾਂ ਉਹ ਆ। ਸ਼ੁਰੂ ਸ਼ੁਰੂ ਵਿੱਚ ਸਾਰਿਆਂ ਨੂੰ ਲੱਗਦਾ ਸੀ ਕਿ ਇਹ ਵਾਕਈ ਬਹੁਤ ਤਕੜਾ ਬੰਦਾ ਹੈ, ਪਰ ਹੌਲੀ-ਹੌਲੀ ਉਸ ਦੀ ਇਹੀ ਆਦਤ ਸਭ ਨੂੰ ਅਜੀਬ ਲੱਗਣ ਲੱਗ ਜਾਂਦੀ ਹੈ। ਇਹ ਗੱਲਾਂ ਉਸ ਨੂੰ ਸਾਡੇ ਲਈ ਇਨਸਪਾਇਰਿੰਗ ਨਹੀਂ, ਬਲਕਿ ਥੋੜਾ ਐਰੋਗੇਟ ਬਣਾ ਦਿੰਦੀਆਂ ਹਨ। ਹੁਣ ਜਦੋਂ ਵੀ ਉਹ ਆਪਣੀ ਸਫਲਤਾ ਦੀ ਗੱਲ ਕਰਦਾ, ਸਭ ਦੇ ਮਨ ਵਿੱਚ ਪਹਿਲਾਂ ਹੀ ਆ ਜਾਂਦਾ, ਚਲੋ ਵੇਖੀਏ ਹੁਣ ਕਿਹੜੀਆਂ ਫੜਾਂ ਮਾਰੇਗਾ। ਹੁੰਦਾ ਇਹ ਹੈ ਕਿ ਉਸ ਦੀ ਜਿਹੜੀ ਸੱਚਮੁੱਚ ਦੀ ਤਰੱਕੀ ਵੀ ਹੁੰਦੀ ਆ, ਜੋ ਪਹਿਲਾਂ ਸਾਰਿਆਂ ਨੂੰ ਵੱਡੀ ਲੱਗਦੀ ਸੀ, ਹੁਣ ਸਭ ਲਈ ਉਹ ਮਾਮੂਲੀ ਬਣ ਜਾਂਦੀ ਹੈ। ਦੇਖੋ, ਸੂਰਜ ਹਰ ਰੋਜ਼ ਚੜ੍ਹਦਾ ਹੈ, ਪਰ ਕੀ ਕਦੇ ਸੂਰਜ ਨੇ ਚੀਕਾਂ ਮਾਰ ਕੇ ਕਿਹਾ ਕਿ ਵੇਖੋ ਮੈਂ ਕਿੰਨਾ ਚਮਕਦਾਰ ਹਾਂ ਤੇ ਤੁਹਾਡੀਆਂ ਸਾਰੀਆਂ ਲਾਈਟਾਂ ਮੇਰੇ ਸਾਹਮਣੇ ਬੇਕਾਰ ਹਨ? ਨਹੀਂ। ਕਿਉਂ? ਕਿਉਂਕਿ ਉਸ ਦੀ ਰੋਸ਼ਨੀ ਹੀ ਸਭ ਕੁਝ ਸਾਬਤ ਕਰਦੀ ਹੈ, ਉਸ ਨੂੰ ਖੁਦ ਬੋਲਣ ਦੀ ਲੋੜ ਹੀ ਨਹੀਂ। ਇਸੇ ਤਰ੍ਹਾਂ ਜਿਸ ਬੰਦੇ ਦੇ ਕੋਲ ਵਾਕਈ ਕੋਈ ਕਾਬਲੀਅਤ ਹੈ, ਕੋਈ ਗੁਣ ਹੈ, ਉਹਨੂੰ ਖੁਦ ਬੋਲਣ ਦੀ ਲੋੜ ਨਹੀਂ ਪੈਂਦੀ। ਉਹਦੇ ਕੰਮਾਂ ਤੋਂ ਜਾਂ ਉਹਦੀ ਸੋਚ ਤੋਂ ਲੋਕ ਖੁਦ ਸਮਝ ਜਾਂਦੇ ਹਨ। ਨੰਬਰ 4, ਆਪਣੀਆਂ ਹੱਦਾਂ ਤੈਅ ਕਰੋ। ਕਿਉਂਕਿ ਅਸੀਂ ਆਪਣੀਆਂ ਹੱਦਾਂ, ਆਪਣੀ ਬਾਉਂਡਰੀ ਬਣਾਉਂਦੇ ਹੀ ਨਹੀਂ। ਕਈ ਵਾਰ ਸਮੱਸਿਆ ਇਹ ਨਹੀਂ ਹੁੰਦੀ ਕਿ ਲੋਕ ਸਾਡੀ ਕਦਰ ਨਹੀਂ ਕਰਦੇ, ਸਮੱਸਿਆ ਇਹ ਹੁੰਦੀ ਹੈ ਕਿ ਅਸੀਂ ਆਪਣੀਆਂ ਹੱਦਾਂ ਤੈਅ ਨਹੀਂ ਕੀਤੀਆਂ। ਜੇ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਡੀ ਰਿਸਪੈਕਟ ਕਰਨ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਖੁਦ ਲੋਕਾਂ ਨੂੰ ਇਹ ਸਪਸ਼ਟ ਕਰਨਾ ਪਵੇਗਾ ਕਿ ਕਿਹੜੇ ਸ਼ਬਦ ਤੁਹਾਡੇ ਲਈ ਅਸਵੀਕਾਰਯੋਗ ਹਨ, ਕਿਹੜੀ ਭਾਸ਼ਾ ਤੁਸੀਂ ਬਰਦਾਸ਼ਤ ਨਹੀਂ ਕਰਦੇ, ਕਿਹੜੀ ਟੋਨ ਤੁਹਾਨੂੰ ਚੁੱਭਦੀ ਹੈ ਤੇ ਕਿਹੜੀ ਲਿਮਟ ਤੋਂ ਬਾਹਰ ਜਾਣਾ ਤੁਹਾਡੇ ਲਈ ਪੂਰੀ ਤਰ੍ਹਾਂ ਨੋ ਗੋ ਹੈ। ਜਿਹੜਾ ਬੰਦਾ ਇਹ ਲੀਕ ਪਾਰ ਕਰੇਗਾ, ਉਸ ਨੂੰ ਤੁਸੀਂ ਰੋਕੋਗੇ, ਜਵਾਬ ਦਿਓਗੇ, ਇਹ ਸੰਦੇਸ਼ ਦੇ ਕੇ ਕਿ ਮੇਰੀ ਇੱਜ਼ਤ ਮੇਰੀ ਪਹਿਲੀ ਪ੍ਰਾਇਓਰਟੀ ਹੈ। ਪਰ ਜੇ ਤੁਸੀਂ ਜਵਾਬ ਹੀ ਨਹੀਂ ਦਿੰਦੇ, ਚੁੱਪਚਾਪ ਸਭ ਕੁਝ ਸਹਾਰ ਲੈਂਦੇ ਹੋ, ਤਾਂ ਫਿਰ ਲੋਕ ਆਟੋਮੈਟਿਕ ਤੌਰ ਤੇ ਤੁਹਾਡੇ ਨਾਲ ਵੀ ਕੁਝ ਵੀ ਵਰਤਾਅ ਕਰਨਾ ਸ਼ੁਰੂ ਕਰ ਦਿੰਦੇ ਹਨ ਤੇ ਫਿਰ ਤੁਸੀਂ ਕਿਸੇ ਵੀ ਸਥਿਤੀ ਵਿੱਚ ਆਪਣਾ ਸਟੈਂਡ ਨਹੀਂ ਬਣਾ ਪਾਉਂਦੇ। ਅਜਿਹੇ ਹਾਲਾਤਾਂ ਵਿੱਚ ਫਿਰ ਤੁਸੀਂ ਇਹ ਸ਼ਿਕਾਇਤ ਨਹੀਂ ਕਰ ਸਕਦੇ ਕਿ ਲੋਕ ਮੇਰੀ ਵੈਲਿਊ ਨਹੀਂ ਕਰਦੇ, ਲੋਕ ਮੇਰੀ ਕਦਰ ਨਹੀਂ ਕਰਦੇ। ਵਿਚਾਰ ਕਰੋ ਕਿ ਤੁਸੀਂ ਕਦੇ ਲੋਕਾਂ ਨੂੰ ਇਹ ਸਿਖਾਇਆ ਸੀ ਕਿ ਤੁਹਾਡੇ ਨਾਲ ਕਿਹੜੀ ਟੋਨ, ਕਿਹੜੇ ਸ਼ਬਦ ਤੇ ਕਿਹੜਾ ਵਰਤਾਅ ਸਤਿਕਾਰਯੋਗ ਹੈ। ਨੰਬਰ 5, ਉਹਨਾਂ ਲੋਕਾਂ ਤੋਂ ਦੂਰ ਰਹੋ ਜੋ ਤੁਹਾਡੀ ਕਦਰ ਨਹੀਂ ਕਰਦੇ। ਇੱਥੇ ਮੇਰੇ ਮਨ ਵਿੱਚ ਇੱਕ ਘਟਨਾ ਆਉਂਦੀ ਹੈ। ਇੱਕ ਵਾਰ ਇੱਕ ਲੜਕੀ ਹੁੰਦੀ ਅਮਰਜੀਤ, ਉਹ ਬਹੁਤ ਭਾਵੁਕ, ਮਿਹਨਤੀ ਅਤੇ ਰਿਸ਼ਤਿਆਂ ਦੀ ਕਦਰ ਕਰਨ ਵਾਲੀ ਹੁੰਦੀ ਹੈ। ਉਹ ਦੋਸਤੀ ਹੋਵੇ ਜਾਂ ਪਰਿਵਾਰ, ਉਹ ਸਭ ਨਾਲ ਰਿਸ਼ਤੇ ਦਿਲੋਂ ਨਿਭਾਉਂਦੀ ਹੈ ਅਤੇ ਉਸ ਦੀ ਇੱਕ ਦੋਸਤ ਸੀ ਮਨਦੀਪ। ਮਨਦੀਪ ਹਮੇਸ਼ਾ ਅਮਰਜੀਤ ਨੂੰ ਹਲਕੇ ਵਿੱਚ ਲੈਂਦੀ ਸੀ। ਜਦੋਂ ਵੀ ਮਨਦੀਪ ਨੂੰ ਕੋਈ ਕੰਮ ਪੈਂਦਾ, ਉਹ ਤੁਰੰਤ ਅਮਰਜੀਤ ਨੂੰ ਫੋਨ ਕਰਦੀ ਅਤੇ ਮਦਦ ਮੰਗਦੀ ਅਤੇ ਅਮਰਜੀਤ ਆਪਣਾ ਕੰਮ ਛੱਡ ਕੇ ਵੀ ਦੌੜ ਪੈਂਦੀ ਸੀ। ਪਰ ਜਦੋਂ ਅਮਰਜੀਤ ਨੂੰ ਮਨਦੀਪ ਦੀ ਲੋੜ ਪੈਂਦੀ ਤਾਂ ਮਨਦੀਪ ਕੋਲ ਹਮੇਸ਼ਾ ਕੋਈ ਨਾ ਕੋਈ ਬਹਾਨਾ ਤਿਆਰ ਹੁੰਦਾ। ਨਾ ਉਹ ਕਦੇ ਅਮਰਜੀਤ ਦੇ ਜਨਮ ਦਿਨ ਤੇ ਆਉਂਦੀ, ਨਾ ਉਸ ਦੇ ਖਾਸ ਮੌਕਿਆਂ ਤੇ ਆਣ ਕੇ ਉਸ ਦਾ ਸਾਥ ਨਿਭਾਉਂਦੀ। ਇਥੋਂ ਤੱਕ ਕਿ ਕਈ ਵਾਰ ਮਨਦੀਪ ਦੂਜਿਆਂ ਦੇ ਸਾਹਮਣੇ ਅਮਰਜੀਤ ਦਾ ਮਖੌਲ ਵੀ ਉਡਾਉਂਦੀ ਸੀ। ਅਮਰਜੀਤ ਹੌਲੀ-ਹੌਲੀ ਬਹੁਤ ਪਰੇਸ਼ਾਨ ਰਹਿਣ ਲੱਗ ਪਈ। ਉਹ ਹਮੇਸ਼ਾ ਸੋਚਦੀ, ਮੈਂ ਉਸ ਲਈ ਇੰਨੀ ਦੌੜ ਭੱਜ ਕਰਦੀ ਹਾਂ, ਪਰ ਉਹ ਮੇਰੇ ਲਈ ਕੁਝ ਵੀ ਨਹੀਂ ਕਰਦੀ, ਕਿਉਂ? ਇੱਕ ਦਿਨ ਉਸਨੇ ਇਹ ਗੱਲ ਮੇਰੇ ਨਾਲ ਸਾਂਝੀ ਕੀਤੀ। ਮੈਂ ਉਸ ਨੂੰ ਸਲਾਹ ਦਿੱਤੀ ਕਿ ਤੂੰ ਇੱਕ ਲਿਸਟ ਬਣਾ, ਇੱਕ ਉਹਨਾਂ ਲੋਕਾਂ ਦੀ ਜੋ ਤੇਰੀ ਕਦਰ ਕਰਦੇ ਹਨ ਅਤੇ ਇੱਕ ਉਹਨਾਂ ਦੀ ਜੋ ਨਹੀਂ ਕਰਦੇ। ਲਿਸਟ ਬਣੀ ਤੇ ਮਨਦੀਪ ਦਾ ਨਾਮ ਸਭ ਤੋਂ ਪਹਿਲਾਂ ਸੀ ਉਹਨਾਂ ਲੋਕਾਂ ਵਿੱਚ ਜੋ ਅਮਰਜੀਤ ਦੀ ਜਰਾ ਵੀ ਕਦਰ ਨਹੀਂ ਕਰਦੇ। ਮੈਂ ਉਸ ਨੂੰ ਕਿਹਾ ਕਿ ਜਿਹੜਾ ਬੰਦਾ ਤੇਰੀ ਕਦਰ ਨਹੀਂ ਕਰਦਾ, ਤੇਰੀ ਅਹਿਮੀਅਤ ਨਹੀਂ ਸਮਝਦਾ, ਉਸ ਦੇ ਲਈ ਤੂੰ ਆਪਣੇ ਦਿਲ ਵਿੱਚ ਬੋਝ ਕਿਉਂ ਬਣਾਈ ਬੈਠੀ ਹੈ? ਇਹੋ ਜਿਹਾ ਇਨਸਾਨ ਤੇਰੀ ਜ਼ਿੰਦਗੀ 'ਚ ਹੋਏ ਜਾਂ ਨਾ ਹੋਏ, ਫਰਕ ਸਿਰਫ ਚੰਗਾ ਹੀ ਪਵੇਗਾ। ਅਮਰਜੀਤ ਨੇ ਹੌਲੀ-ਹੌਲੀ ਮਨਦੀਪ ਤੋਂ ਦੂਰੀਆਂ ਬਣਾਉਣੀਆਂ ਸ਼ੁਰੂ ਕੀਤੀਆਂ। ਸ਼ੁਰੂ ਵਿੱਚ ਉਸ ਨੂੰ ਔਖਾ ਵੀ ਲੱਗਿਆ, ਪਰ ਸਮੇਂ ਨਾਲ ਉਸ ਨੂੰ ਅਹਿਸਾਸ ਹੋਇਆ ਉਸ ਦੀ ਜ਼ਿੰਦਗੀ 'ਚੋਂ ਇੱਕ ਭਾਰੀ ਬੋਝ ਹਟ ਗਿਆ ਸੀ। ਅਮਰਜੀਤ ਦਾ ਆਤਮ ਵਿਸ਼ਵਾਸ ਵੱਧ ਗਿਆ, ਉਸ ਦਾ ਮਨ ਹੌਲਾ ਹੋ ਗਿਆ ਤੇ ਉਸ ਨੇ ਆਪਣਾ ਸਮਾਂ ਤੇ ਊਰਜਾ ਉਹਨਾਂ ਲੋਕਾਂ ਤੇ ਲਗਾਉਣੀ ਸ਼ੁਰੂ ਕੀਤੀ ਜੋ ਸੱਚਮੁੱਚ ਉਸ ਦੀ ਵੈਲਿਊ ਕਰਦੇ ਸਨ। ਨੰਬਰ 6, ਦੂਜਿਆਂ ਦੀ ਵੈਲਿਊ ਕਰੋ, ਦੂਜਿਆਂ ਦੀ ਕਦਰ ਕਰੋ। ਯਾਦ ਰੱਖੋ, ਜਿੱਥੇ ਅਸੀਂ ਕਦਰ ਕਰਦੇ ਹਾਂ, ਉੱਥੇ ਕਦਰ ਵਾਪਸ ਮਿਲਦੀ ਹੈ। ਅਸੀਂ ਅਕਸਰ ਸਾਰਾ ਧਿਆਨ ਇਹ ਸੋਚਣ 'ਚ ਲਗਾ ਦਿੰਦੇ ਹਾਂ ਕਿ ਲੋਕ ਮੇਰੀ ਕਦਰ ਨਹੀਂ ਕਰਦੇ, ਨਹੀਂ ਸਮਝਦੇ, ਮੇਰੀ ਮਿਹਨਤ ਦੀ ਇੱਜ਼ਤ ਨਹੀਂ ਕਰਦੇ। ਪਰ ਇਸ ਚਿੰਤਾ ਵਿੱਚ ਅਸੀਂ ਇੱਕ ਗੱਲ ਭੁੱਲ ਜਾਂਦੇ ਹਾਂ ਕਿ ਕੀ ਅਸੀਂ ਲੋਕਾਂ ਦੀ ਕਦਰ ਕਰਦੇ ਹਾਂ? ਕੀ ਅਸੀਂ ਉਹਨਾਂ ਨੂੰ ਵੈਲਿਊ ਦਿੰਦੇ ਹਾਂ? ਯਕੀਨ ਮੰਨੋ, ਤੁਹਾਨੂੰ ਵੱਡੇ ਝੰਡੇ ਲਹਿਰਾਉਣ ਦੀ ਲੋੜ ਨਹੀਂ। ਸਿਰਫ ਉਹਨਾਂ ਨੂੰ ਮਹੱਤਵ ਦਿਓ ਜੋ ਸੱਚਮੁੱਚ ਤੁਹਾਡੀ ਜ਼ਿੰਦਗੀ 'ਚ ਹਨ, ਜਿਨ੍ਹਾਂ ਦੇ ਹੋਣ ਤੇ ਤੁਸੀਂ ਸ਼ੁਕਰਗੁਜ਼ਾਰ ਹੋ। ਜੇ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਡੀ ਵੈਲਿਊ ਕਰਨ, ਤਾਂ ਤੁਹਾਨੂੰ ਵੀ ਉਹਨਾਂ ਦੀ ਵੈਲਿਊ ਦੇਖਣੀ ਸਿੱਖਣੀ ਪਵੇਗੀ। ਇਹ ਮਨੁੱਖੀ ਸੁਭਾਅ ਹੈ, ਜਿੱਥੇ ਕਦਰ ਮਿਲਦੀ ਹੈ, ਦਿਲ ਆਪ ਹੀ ਖਿੱਚਿਆ ਚਲਾ ਜਾਂਦਾ ਹੈ। ਤੁਹਾਡੇ ਆਸ-ਪਾਸ ਦੇ ਲੋਕ, ਖਾਸ ਕਰਕੇ ਆਪਣੇ, ਜੇ ਤੁਹਾਡੇ ਲਈ ਕੁਝ ਕਰਦੇ ਹਨ ਤਾਂ ਸਮੇਂ-ਸਮੇਂ ਤੇ ਉਹਨਾਂ ਦਾ ਧੰਨਵਾਦ ਜ਼ਰੂਰ ਕਰੋ। ਸਿੱਧੀ ਗੱਲ ਇਹ ਹੈ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਨੂੰ ਇੱਕ ਕੀਮਤੀ ਇਨਸਾਨ ਵਜੋਂ ਦੇਖਣ, ਤਾਂ ਪਹਿਲਾਂ ਤੁਹਾਨੂੰ ਲੋਕਾਂ ਦੀ ਕੀਮਤ ਸਮਝਣੀ ਪਵੇਗੀ। ਤੁਸੀਂ ਜਿਹੋ ਜਿਹਾ ਵਿਵਹਾਰ ਦਿੰਦੇ ਹੋ, ਉਹੋ ਜਿਹਾ ਹੀ ਤੁਹਾਨੂੰ ਵਾਪਸ ਮਿਲਦਾ ਹੈ। ਨੰਬਰ 7, ਆਪਣੇ ਆਪ ਦਾ ਬਿਹਤਰ ਵਰਜਨ ਬਣੋ, ਕਿਉਂਕਿ ਤੁਹਾਡਾ ਲਗਾਤਾਰ ਵਿਕਾਸ ਹੀ ਤੁਹਾਨੂੰ ਸੱਚਮੁੱਚ ਕੀਮਤੀ ਬਣਾਉਂਦਾ ਹੈ। ਇੱਕ ਵਾਰ ਸੋਚੋ, ਆਖਰੀ ਵਾਰ ਕਦੋਂ ਤੁਸੀਂ ਕੁਝ ਨਵਾਂ ਸਿੱਖਿਆ ਸੀ? ਕਦੋਂ ਕਿਸੇ ਨਵੀਂ ਕਿਤਾਬ ਦੇ ਸਫ਼ੇ ਖੋਲ੍ਹੇ ਸੀ? ਕਦੋਂ ਕੋਈ ਨਵਾਂ ਸਕਿੱਲ ਸਿੱਖਿਆ ਸੀ? ਧਿਆਨ ਰੱਖੋ, ਜਦੋਂ ਤੁਸੀਂ ਸਿੱਖਣਾ ਛੱਡ ਦਿੰਦੇ ਹੋ, ਤੁਸੀਂ ਉੱਥੇ ਹੀ ਰੁਕ ਜਾਂਦੇ ਹੋ। ਪਰ ਦੁਨੀਆ ਰੁਕਦੀ ਨਹੀਂ, ਉਹ ਤਾਂ ਹਰ ਰੋਜ਼ ਅੱਗੇ ਵਧ ਰਹੀ ਹੈ। ਇੱਕ ਦਿਲਚਸਪ ਸੱਚਾਈ ਹੈ, ਮਨੁੱਖੀ ਦਿਮਾਗ ਕੁਦਰਤੀ ਤੌਰ ਤੇ ਸਿੱਖਣ ਲਈ ਬਣਿਆ ਹੈ। ਜਦੋਂ ਤੁਸੀਂ ਕੁਝ ਨਵਾਂ ਸਿੱਖਦੇ ਹੋ ਜਾਂ ਕੋਈ ਛੋਟੀ ਜਿੱਤ ਹਾਸਲ ਕਰਦੇ ਹੋ, ਦਿਮਾਗ ਵਿੱਚ ਡੋਪਾਮਾਈਨ ਰਿਲੀਜ਼ ਹੁੰਦਾ ਹੈ, ਉਹੀ ਰਸਾਇਣ ਜੋ ਤੁਹਾਨੂੰ ਖੁਸ਼ੀ, ਤਸੱਲੀ ਅਤੇ ਐਨਰਜੀ ਦਿੰਦਾ ਹੈ। ਇਸ ਲਈ ਨਵੀਆਂ ਚੀਜ਼ਾਂ ਸਿੱਖਣਾ ਅਤੇ ਛੋਟੀਆਂ ਜਿੱਤਾਂ ਹਾਸਲ ਕਰਨਾ ਤੁਹਾਡੇ ਆਪਣੀ ਨਜ਼ਰ ਵਿੱਚ ਤੁਹਾਡੀ ਵੈਲਿਊ ਨੂੰ ਕਈ ਗੁਣਾ ਵਧਾ ਦਿੰਦਾ ਹੈ। ਤਾਂ ਫਿਰ ਕਰਨਾ ਕੀ ਹੈ? ਪਹਿਲਾ, ਕੁਝ ਨਵਾਂ ਸਿੱਖੋ। ਇਹ ਕੋਈ ਨਵੀਂ ਭਾਸ਼ਾ ਹੋ ਸਕਦੀ ਆ, ਕੋਈ ਸਕਿੱਲ ਜਿਵੇਂ ਕੋਡਿੰਗ, ਕੁਕਿੰਗ, ਪੇਂਟਿੰਗ, ਜੋ ਵੀ ਤੁਹਾਨੂੰ ਚੰਗਾ ਲੱਗਦਾ। ਦੂਜਾ, ਛੋਟੀਆਂ ਪ੍ਰਾਪਤੀਆਂ ਬਣਾਓ। ਡੇਲੀ ਛੋਟੇ ਟੀਚੇ ਰੱਖੋ, ਜਿਵੇਂ 10 ਮਿੰਟ ਕਸਰਤ, ਇੱਕ ਨਵਾਂ ਸ਼ਬਦ ਜਾਂ ਕੋਈ ਛੋਟੀ ਹੈਬਿਟ। ਤੀਜਾ, ਆਪਣੀਆਂ ਕਮਜ਼ੋਰੀਆਂ ਦੇ ਨਾਲ ਇਮਾਨਦਾਰ ਹੋਵੋ, ਉਹਨਾਂ ਤੇ ਕੰਮ ਕਰੋ। ਹੌਲੀ-ਹੌਲੀ ਉਹ ਤੁਹਾਡੀ ਤਾਕਤ ਬਣ ਜਾਣਗੀਆਂ। ਅਤੇ ਵੇਖੋ, ਜਦੋਂ ਤੁਸੀਂ ਰੋਜ਼ਾਨਾ ਆਪਣੇ ਆਪ ਨੂੰ ਤਰਾਸ਼ਦੇ ਹੋ ਤਾਂ ਤੁਹਾਨੂੰ ਕਿਸੇ ਹੋਰ ਦੀ ਪ੍ਰਸ਼ੰਸਾ ਦੀ ਲੋੜ ਨਹੀਂ ਰਹਿੰਦੀ। ਤੁਸੀਂ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖਦੇ ਹੋ ਅਤੇ ਸੋਚਦੇ ਹੋ, ਹਾਂ, ਮੈਂ ਵੀ ਕੋਈ ਚੀਜ਼ ਹਾਂ। ਤੁਹਾਡਾ ਆਤਮ ਵਿਸ਼ਵਾਸ ਵੱਧਦਾ ਹੈ ਅਤੇ ਤੁਹਾਡੀਆਂ ਆਪਣੀਆਂ ਨਜ਼ਰਾਂ ਵਿੱਚ ਤੁਹਾਡੀ ਵੈਲਿਊ ਬਹੁਤ ਉੱਚੀ ਹੋ ਜਾਂਦੀ ਹੈ। ਨੰਬਰ 8, ਆਰਥਿਕ ਤੌਰ ਤੇ ਨਿਰਭਰ ਬਣੋ, ਕਿਉਂਕਿ ਅਸਲੀ ਆਜ਼ਾਦੀ, ਅਸਲੀ ਇੱਜ਼ਤ ਆਪਣੀ ਕਮਾਈ ਨਾਲ ਹੀ ਮਿਲਦੀ ਹੈ। ਇਹ ਗੱਲ ਸੁਣਨ ਵਿੱਚ ਕਈ ਵਾਰ ਕੌੜੀ ਜ਼ਰੂਰ ਲੱਗਦੀ ਹੈ, ਪਰ ਇਹ ਜ਼ਿੰਦਗੀ ਦੀ ਉਹ ਸੱਚਾਈ ਹੈ ਜਿਸ ਤੋਂ ਕੋਈ ਨਹੀਂ ਬਚ ਸਕਦਾ। ਸੱਚ ਇਹ ਹੈ, ਦੁਨੀਆ ਵਿੱਚ ਸਭ ਤੋਂ ਵੱਧ ਇੱਜ਼ਤ ਉਸ ਦੀ ਹੁੰਦੀ ਹੈ ਜੋ ਆਰਥਿਕ ਤੌਰ ਤੇ ਆਪਣੇ ਪੈਰਾਂ ਤੇ ਖੜਾ ਹੈ, ਜਿਸ ਦੀ ਜ਼ਿੰਦਗੀ ਕਿਸੇ ਹੋਰ ਦੀ ਕਮਾਈ, ਮਰਜ਼ੀ ਜਾਂ ਮਿਹਰਬਾਨੀ ਤੇ ਨਹੀਂ ਟਿਕੀ। ਇਸ ਦਾ ਇਹ ਮਤਲਬ ਨਹੀਂ ਕਿ ਤੁਸੀਂ ਕਰੋੜਪਤੀ ਬਣੋ, ਨਾ ਹੀ ਇਹ ਕਿ ਤੁਹਾਡੇ ਬੈਂਕ ਵਿੱਚ ਲੱਖਾਂ ਰੁਪਏ ਪਏ ਹੋਣ। ਮਤਲਬ ਸਿਰਫ ਇੰਨਾ, ਤੁਸੀਂ ਇੰਨਾ ਕਮਾਓ ਕਿ ਆਪਣੇ ਖਰਚੇ, ਆਪਣੀਆਂ ਜ਼ਰੂਰਤਾਂ, ਆਪਣੀ ਜ਼ਿੰਦਗੀ ਕਿਸੇ ਹੋਰ ਦੀ ਮਰਜ਼ੀ ਤੇ ਨਾ ਚਲਾਓ।
ਇਸੇ ਲਈ ਆਰਥਿਕ ਨਿਰਭਰਤਾ ਸਿਰਫ ਪੈਸਾ ਨਹੀਂ, ਇਹ ਇੱਕ ਆਦਰ, ਇੱਕ ਪਹਿਚਾਣ ਅਤੇ ਇੱਕ ਆਜ਼ਾਦੀ ਹੈ। ਜਦੋਂ ਤੁਸੀਂ ਆਪਣੀਆਂ ਖੁਦ ਦੀਆਂ ਜ਼ਰੂਰਤਾਂ ਪੂਰੀਆਂ ਕਰ ਲੈਂਦੇ ਹੋ ਅਤੇ ਕਿਸੇ ਹੋਰ ਤੇ ਨਿਰਭਰ ਨਹੀਂ ਰਹਿੰਦੇ, ਇਸ ਨਾਲ ਸਿਰਫ ਲੋਕਾਂ ਦੀਆਂ ਨਜ਼ਰਾਂ ਵਿੱਚ ਹੀ ਨਹੀਂ, ਤੁਹਾਡੀਆਂ ਆਪਣੀਆਂ ਨਜ਼ਰਾਂ ਵਿੱਚ ਵੀ ਤੁਹਾਡੀ ਵੈਲਿਊ ਵੱਧ ਜਾਂਦੀ ਹੈ। ਨੰਬਰ 9, ਆਪਣੀ ਲੁੱਕਸ ਤੇ ਧਿਆਨ ਦਿਓ, ਕਿਉਂਕਿ ਪਹਿਲਾ ਪ੍ਰਭਾਵ ਬਹੁਤ ਕੁਝ ਦੱਸ ਦਿੰਦਾ ਹੈ। ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਗੋਰੇ ਹੀ ਹੋਣਾ, ਨਾ ਹੀ ਇਹ ਕਿ ਤੁਸੀਂ ਮੇਕਅਪ ਜਾਂ ਸਰਜਰੀ ਕਰਵਾਓ। ਮਤਲਬ ਸਿਰਫ ਇਹ ਕਿ ਤੁਸੀਂ ਆਪਣੇ ਆਪ ਨੂੰ ਕਿਵੇਂ ਕੈਰੀ ਕਰਦੇ ਹੋ। ਤੁਹਾਡਾ ਪਹਿਰਾਵਾ, ਤੁਹਾਡੀ ਬਾਡੀ ਲੈਂਗੁਏਜ, ਤੁਹਾਡੀ ਸਫਾਈ, ਇਹ ਸਭ ਮਿਲ ਕੇ ਤੁਹਾਡੀ ਪਰਸਨੈਲਿਟੀ ਬਣਾਉਂਦੇ ਹਨ। ਸੋਚੋ, ਤੁਸੀਂ ਮਹਿੰਗੇ ਕੱਪੜੇ ਪਾਓ, ਪੱਗ ਸੋਹਣੀ ਬੰਨੋ, ਵਾਲ ਵਧੀਆ ਸੈੱਟ ਹੋਣ, ਪਰ ਜੇ ਕਿਸੇ ਨੂੰ ਤੁਹਾਡੇ ਕੋਲੋਂ ਬਦਬੂ ਆ ਜਾਵੇ ਤਾਂ ਤੁਹਾਡੀ ਸਾਰੀ ਮਿਹਨਤ ਖਤਮ। ਸਾਹਮਣੇ ਵਾਲੇ ਦੇ ਮਨ ਵਿੱਚ ਤੁਰੰਤ ਇੱਕ ਨੈਗੇਟਿਵ ਇਮੇਜ ਬਣ ਜਾਂਦੀ ਹੈ, ਕਿਉਂਕਿ ਦਿੱਖ ਸਭ ਤੋਂ ਪਹਿਲਾਂ ਪ੍ਰਭਾਵ ਛੱਡਦੀ ਹੈ। ਇਸ ਲਈ ਲੁੱਕਸ ਤੇ ਧਿਆਨ ਦੇਣ ਲਈ ਯਾਦ ਰੱਖੋ। ਨੰਬਰ 1, ਸਹੀ ਪਹਿਰਾਵਾ ਜੋ ਤੁਹਾਡੀ ਉਮਰ, ਸ਼ਖਸੀਅਤ ਅਤੇ ਸਥਿਤੀ ਨਾਲ ਮੇਲ ਖਾਂਦਾ ਹੋਵੇ। ਨੰਬਰ 2, ਨਿੱਜੀ ਸਫਾਈ। ਨੰਬਰ 10, ਆਪਣੇ ਟੀਚਿਆਂ ਤੇ ਕੰਮ ਕਰੋ। ਅਸੀਂ ਅਕਸਰ ਸ਼ਿਕਾਇਤ ਕਰਦੇ ਫਿਰਦੇ ਹਾਂ ਕਿ ਲੋਕ ਸਾਡੀ ਕਦਰ ਨਹੀਂ ਕਰਦੇ, ਸਾਡੀ ਵੈਲਿਊ ਨਹੀਂ ਸਮਝਦੇ, ਪਰ ਕਦੇ ਰੁਕ ਕੇ ਸੋਚਿਆ, ਲੋਕ ਸਾਡੀ ਵੈਲਿਊ ਕਿਉਂ ਨਹੀਂ ਕਰਦੇ? ਅਸਲ ਕਾਰਨ ਕੀ ਹੈ? ਅਸੀਂ ਹਮੇਸ਼ਾ ਬਾਹਰਲੀ ਦੁਨੀਆ ਨੂੰ ਦੋਸ਼ ਦੇ ਦਿੰਦੇ ਹਾਂ, ਪਰ ਆਪਣੇ ਅੰਦਰ ਵਾਲੀ ਜ਼ਿੰਮੇਵਾਰੀ ਨੂੰ ਭੁੱਲ ਜਾਂਦੇ ਹਾਂ। ਗੱਲ ਬਹੁਤ ਸਿੱਧੀ ਹੈ, ਜੇ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਡੀ ਕਦਰ ਕਰਨ ਤਾਂ ਤੁਹਾਨੂੰ ਆਪਣੇ ਟੀਚਿਆਂ ਤੇ ਕੰਮ ਕਰਨਾ ਪਵੇਗਾ। ਜਦੋਂ ਕਿਸੇ ਮਨੁੱਖ ਦੇ ਜੀਵਨ ਵਿੱਚ ਕੋਈ ਵੱਡਾ ਮਕਸਦ ਹੁੰਦਾ ਹੈ ਅਤੇ ਉਹ ਉਸ ਲਈ ਦਿਨ ਰਾਤ ਮਿਹਨਤ ਕਰਦਾ ਹੈ, ਉਸ ਦੇ ਚਿਹਰੇ ਉੱਤੇ, ਉਸ ਦੀ ਬਾਡੀ ਲੈਂਗੁਏਜ ਵਿੱਚ, ਉਸ ਦੀਆਂ ਗੱਲਾਂ ਵਿੱਚ ਇੱਕ ਅਲੱਗ ਹੀ ਚਮਕ ਆ ਜਾਂਦੀ ਹੈ। ਜਦੋਂ ਤੁਹਾਨੂੰ ਪਤਾ ਹੁੰਦਾ ਹੈ ਕਿ ਸਵੇਰੇ ਉੱਠ ਕੇ ਤੁਸੀਂ ਕੀ ਕਰਨਾ ਹੈ, ਤੁਹਾਡਾ ਸਮਾਂ ਕਿੱਥੇ ਲੱਗਣਾ ਹੈ, ਤੁਹਾਡੀ ਊਰਜਾ ਕਿੱਥੇ ਜਾਣੀ ਹੈ, ਤਾਂ ਤੁਸੀਂ ਸਿਰਫ ਜੀਵਨ ਵਿੱਚ ਹੀ ਨਹੀਂ, ਦੂਜਿਆਂ ਦੀਆਂ ਨਜ਼ਰਾਂ ਵਿੱਚ ਵੀ ਅੱਗੇ ਨਿਕਲਦੇ ਹੋ। ਇੱਥੇ ਸਿਆਣਿਆਂ ਦੀ ਇੱਕ ਕਹਾਵਤ ਬੜੀ ਸੋਹਣੀ ਢੁਕਦੀ ਹੈ ਕਿ ਕੰਮ ਆਪਣਾ ਤੇ ਸੋਭਾ ਜੱਗ ਦੀ। ਹੁਣ ਜਿਹੜਾ ਬੰਦਾ ਕੰਮ ਕਰਦਾ ਵਾ, ਕੰਮ ਤਾਂ ਉਹ ਆਪਣਾ ਕਰਦਾ ਹੈ, ਪਰ ਦੂਜਿਆਂ ਦੇ ਨਜ਼ਰਾਂ ਵਿੱਚ ਉਸ ਦੀ ਵੈਲਿਊ ਬਹੁਤ ਵੱਧ ਜਾਂਦੀ ਹੈ। ਲੋਕ ਕਹਿੰਦੇ ਨੇ ਕਿ ਫਲਾਨਾ ਬਹੁਤ ਮਿਹਨਤੀ ਹੈ, ਬਹੁਤ ਕੰਮ ਕਰਦਾ ਹੈ। ਇਸੇ ਤਰ੍ਹਾਂ ਹੀ ਆਪਣੀ ਵੈਲਿਊ ਨੂੰ ਅਸੀਂ ਵਧਾ ਸਕਦੇ ਹਾਂ, ਕਿਉਂਕਿ ਦੁਨੀਆ ਹਮੇਸ਼ਾ ਉਸ ਬੰਦੇ ਦੀ ਕਦਰ ਕਰਦੀ ਹੈ ਜਿਸ ਦੇ ਜੀਵਨ ਵਿੱਚ ਕੋਈ ਮਕਸਦ ਹੋਵੇ, ਜੋ ਆਪਣੀ ਜ਼ਿੰਦਗੀ ਨੂੰ ਗੰਭੀਰਤਾ ਨਾਲ ਲੈਂਦਾ ਹੋਵੇ। ਅਤੇ ਇੱਕ ਗੱਲ ਹਮੇਸ਼ਾ ਯਾਦ ਰੱਖੋ, ਤੁਸੀਂ ਅੱਜ ਵੀ ਕੀਮਤੀ ਹੋ, ਅੱਜ ਵੀ ਇੱਜ਼ਤ ਦੇ ਹੱਕਦਾਰ ਹੋ। ਇਹ 10 ਪੁਆਇੰਟ ਤੁਹਾਨੂੰ ਉੱਥੇ ਤੋਂ ਉੱਥੇ ਨਹੀਂ ਲੈ ਕੇ ਜਾਣਗੇ, ਤੁਹਾਨੂੰ ਅੱਗੇ ਤੋਂ ਕਈ ਗੁਣਾ ਹੋਰ ਅੱਗੇ ਲੈ ਜਾਣਗੇ। ਤੁਸੀਂ ਅੱਜ ਹੀ ਵੈਲਿਊਏਬਲ ਹੋ ਅਤੇ ਚਾਹੋ ਤਾਂ ਇਸ ਤੋਂ ਵੀ ਕਈ ਗੁਣਾ ਵੱਧ ਕੀਮਤੀ ਬਣ ਸਕਦੇ ਹੋ।
ਸਿਰਫ ਇਹਨਾਂ ਗੱਲਾਂ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਨਾ ਸ਼ੁਰੂ ਕਰ ਦਿਓ। ਸੋ ਉਮੀਦ ਕਰਦੇ ਹਾਂ ਇਹ ਗੱਲਾਂ ਤੁਹਾਨੂੰ ਬਹੁਤ ਚੰਗੀਆਂ ਲੱਗੀਆਂ ਹੋਣਗੀਆਂ ਅਤੇ ਤੁਹਾਡੀ ਜ਼ਿੰਦਗੀ ਵਿੱਚ ਕੁਝ ਨਵਾਂ ਕਰਨ ਵਿੱਚ ਸਹਾਇਤਾ ਵੀ ਕਰਨਗੀਆਂ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਅਤੇ ਸਾਡੇ ਚੈਨਲ Punjabi Zajbaat ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੇਂ ਵਿਸ਼ੇ ਨਾਲ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ।